ਹੋਈਆਂ ਨੇ। ਆਈਪੀਐਸ ਅਤੇ ਪੀਪੀਐਸ ਲੈਵਲ ਦੀਆਂ 91 ਬਦਲੀਆਂ ਹੋਈਆਂ ਨੇ। ਹੁਣ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਵੀ ਜਿਹੜੀ 91 ਆਈਪੀਐਸ ਤੇ ਪੀਪੀਐਸ ਜਿਹੜੀਆਂ ਨੇ ਅਧਿਕਾਰੀਆਂ ਦੀ ਬਦਲੀਆਂ ਹੋਈਆਂ ਅਤੇ ਉਸ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਵੀ ਮਨਦੀਪ ਸਿੰਘ ਸਿੱਧੂ ਜਿਹੜੇ ਨੇ ਡੀਆਈਜੀ ਐਡਮਿਨਿਸਟ੍ਰੇਸ਼ਨ ਪੰਜਾਬ ਚੰਡੀਗੜ੍ਹ ਦੇ ਵਿੱਚ ਜਿਹੜੀ ਉਹਨਾਂ ਦੀ ਬਦਲੀ ਹੋਈ ਸੀ ਅਤੇ ਹੁਣ ਡੀਆਈਜੀ ਆਈਆਰਬੀ ਪੰਜਾਬ ਪਟਿਆਲੇ ਦੇ ਵਿੱਚ ਉਹਨਾਂ ਦੀ ਬਦਲੀ ਜਿਹੜੀ ਆ ਹੋ ਚੁੱਕੀ ਆ। ਤਾਂ ਇਸੇ ਤਰੀਕੇ ਨਾਲ ਅਲਕਾ ਮੀਨਾ, ਜਿਹੜੇ ਕਿ ਹੈੱਡਕੁਆਰਟਰ ਇੰਟੈਲੀਜੈਂਸ ਪੰਜਾਬ ਮੋਹਾਲੀ ਦੇ ਵਿੱਚ ਸਨ, ਉਹਨਾਂ ਦੀ ਬਦਲੀ ਜਿਹੜੀ ਆ ਉਹ ਚੰਡੀਗੜ੍ਹ ਦੇ ਵਿੱਚ ਹੋਈ ਆ। ਤਾਂ ਇਸੇ ਤਰੀਕੇ ਨਾਲ ਸੋਮਿਆ ਮਿਸ਼ਰਾ, ਜਿਹੜੇ ਕਿ ਜੁਆਇੰਟ ਸੀਪੀ ਸਿਟੀ ਲੁਧਿਆਣਾ ਦੇ ਵਿੱਚ ਸਨ, ਉਹਨਾਂ ਦੀ ਬਦਲੀ ਜਿਹੜੀ ਆ ਉਹ ਫਿਰੋਜ਼ਪੁਰ ਦੇ ਵਿੱਚ ਐਸਐਸਪੀ ਦੇ ਤੌਰ ਤੇ ਹੋ ਚੁੱਕੀ ਹੈ। ਤਾਂ ਇਸੇ ਤਰੀਕੇ ਨਾਲ ਹਰਮਨਦੀਪ ਸਿੰਘ ਹੰਸ, ਜਿਹੜੇ ਆਈਪੀਐਸ ਅਧਿਕਾਰੀ ਨੇ, ਉਹਨਾਂ ਦੀ ਬਦਲੀ ਜਿਹੜੀ ਆ ਇੰਟੈਲੀਜੈਂਸ ਪੰਜਾਬ ਮੋਹਾਲੀ ਤੋਂ ਜਿਹੜੀ ਆ Joint Director Crime Vigilance Bureau Punjab ਦੇ ਵਿੱਚ ਹੋ ਚੁੱਕੀ ਹੋਈ ਹੈ। ਇਸੇ ਤਰੀਕੇ ਨਾਲ ਗਗਨਜੀਤ ਸਿੰਘ, ਜਿਹੜੇ ਕਿ ਏਆਈਜੀ ਟ੍ਰੈਫਿਕ ਚੰਡੀਗੜ੍ਹ ਦੇ ਵਿੱਚ ਸਨ, ਉਹਨਾਂ ਦੀ ਬਦਲੀ ਜਿਹੜੀ ਆ ਉਹ ਵੀ ਹੋ ਚੁੱਕੀ ਹੋਈ ਆ ਅਤੇ ਇਸ ਦੇ ਵਿੱਚ ਹੀ ਉਹਨਾਂ ਦੀ ਬਦਲੀ ਜਿਹੜੀ ਤੁਹਾਨੂੰ ਦੱਸ ਦਈਏ ਵੀ ਜਿਹੜੀ ਸੜਕ ਸੁਰੱਖਿਆ ਫੋਰਸ ਨਵੀਂ ਕੱਲ 26 ਜਨਵਰੀ ਨੂੰ ਲਾਂਚ ਹੋਣ ਜਾ ਰਹੀ ਹੈ, ਉਸ ਦੇ ਵਿੱਚ ਜਿਹੜੀ ਆ ਉਹਨਾਂ ਦੀ ਬਦਲੀ ਹੋਈ ਆ। ਤਾਂ ਇਸ ਦੇ ਵਿੱਚ ਹੀ ਤੁਹਾਨੂੰ ਰੁਪਿੰਦਰ ਸਿੰਘ ਦੀ ਗੱਲ ਕਰਦੇ ਹਾਂ, ਜਿਹੜੇ ਕਿ ਡੀਸੀਪੀ ਹੈੱਡਕੁਆਰਟਰਸ ਲੁਧਿਆਣਾ ਦੇ ਵਿੱਚ ਸਨ, ਉਹਨਾਂ ਦੀ ਬਦਲੀ ਜਿਹੜੀ ਆ ਤੁਹਾਨੂੰ ਦੱਸ ਦਈਏ ਵੀ ਵਿਜੀਲੈਂਸ ਬਿਊਰੋ ਦੇ ਵਿੱਚ ਹੋਈ ਆ। ਲੁਧਿਆਣੇ ਦੇ ਵਿੱਚ ਹੀ ਉਹਨਾਂ ਦੀ ਜਿਹੜੀ ਬਦਲੀ, ਪਹਿਲਾਂ ਵੀ ਜ਼ਰੂਰ ਉਹਨਾਂ ਦੀ ਜਿਹੜੀ ਪੋਸਟਿੰਗ ਸੀ ਉਹ ਲੁਧਿਆਣੇ ਦੇ ਵਿੱਚ ਹੀ ਸੀ ਅਤੇ ਬਦਲੀ ਵੀ ਜਿਹੜੀ ਆ ਲੁਧਿਆਣੇ ਦੇ ਵਿੱਚ ਹੀ ਹੋਈ ਆ। ਤਾਂ ਇਸੇ ਤਰੀਕੇ ਨਾਲ ਗੁਰਸੇਵਕ ਸਿੰਘ, ਜਿਹੜੇ ਕਿ Joint Director Crime Vigilance Bureau Punjab ਸਨ, ਉਹਨਾਂ ਦੀ ਜਿਹੜੀ ਆ ਐਸਐਸਪੀ ਵਿਜੀਲੈਂਸ ਬਿਊਰੋ ਅੰਮ੍ਰਿਤਸਰ ਜਿਹੜੀ ਰੇਂਜ ਅਗੇਂਸਟ ਵਿੱਚ ਹੋਈ ਆ, ਬਦਲੀ ਜਿਹੜੀ ਆ ਅੰਮ੍ਰਿਤਸਰ ਰੇਂਜ ਦੇ ਵਿੱਚ ਹੋਈ ਆ। ਤੇ ਇਸੇ ਤਰੀਕੇ ਨਾਲ ਰਣਵੀਰ ਸਿੰਘ ਦੀ ਜਿਹੜੀ ਜਲੰਧਰ ਦੇ ਵਿੱਚੋਂ ਬਦਲੀ ਹੋਈ ਆ, ਤਾਂ ਇਸ ਦੇ ਵਿੱਚ ਹੀ ਜਲੰਧਰ ਤੋਂ ਹੁਣ ਉਹਨਾਂ ਦੀ ਬਠਿੰਡਾ ਰੇਂਜ ਦੇ ਵਿੱਚ ਬਦਲੀ ਹੋਈ ਆ। ਤਾਂ ਇਸੇ ਤਰੀਕੇ ਨਾਲ ਗੁਰਮੀਤ ਸਿੰਘ, ਜਿਹੜੇ ਕਿ ਜ਼ੋਨਲ ਐਸਪੀ ਕ੍ਰਾਈਮ ਬਠਿੰਡਾ ਦੇ ਵਿੱਚ ਸਨ, ਉਹਨਾਂ ਦੀ ਬਦਲੀ ਜਿਹੜੀ ਸੰਗਰੂਰ ਦੇ ਵਿੱਚ ਹੋ ਚੁੱਕੀ ਹੋਈ ਆ। ਤਾਂ ਇਸੇ ਤਰੀਕੇ ਨਾਲ ਰਾਜਕੁਮਾਰ ਜਿਹੜੇ, ਉਹਨਾਂ ਦੀ ਬਦਲੀ ਜਿਹੜੀ ਆ ਪਟਿਆਲੇ ਤੋਂ ਉਹਨਾਂ ਦੀ ਹੁਣ ਫਿਲੌਰ ਦੇ ਵਿੱਚ ਬਦਲੀ ਹੋਈ ਆ। ਤਾਂ ਇਸੇ ਤਰੀਕੇ ਨਾਲ ਜਿਹੜੇ ਗੁਰਤੇਜ ਇੰਦਰ ਸਿੰਘ ਸਨ, ਉਹਨਾਂ ਦੀ ਜਿਹੜੀ ਆ ਬਦਲੀ ਫਿਲੌਰ ਤੋਂ ਉਹਨਾਂ ਦੀ ਬਦਲ ਕੇ ਜਲੰਧਰ ਉਹਨਾਂ ਨੂੰ ਭੇਜ ਦਿੱਤਾ ਗਿਆ। ਇਸੇ ਤਰੀਕੇ ਨਾਲ ਬਹਾਦਰ ਸਿੰਘ ਜਿਹੜੇ ਸਨ, ਉਹਨਾਂ ਦੀ ਵੀ ਜਿਹੜੀ ਜਲੰਧਰ ਤੋਂ ਬਾਅਦ ਹੁਣ ਪਠਾਨਕੋਟ ਦੇ ਵਿੱਚ ਬਦਲੀ ਹੋਈ ਆ। ਤਾਂ ਇਸੇ ਤਰੀਕੇ ਨਾਲ ਸੂਬਾ ਸਿੰਘ, ਜਿਹੜੇ ਕਿ ਏਆਈਜੀ ਜਲੰਧਰ ਤੋਂ ਉਹਨਾਂ ਦੀ ਹੁਣ ਜਿਹੜੀ ਬਦਲੀ ਹੋਈ ਆ ਉਹ ਜਲੰਧਰ ਦੇ ਵਿੱਚ ਹੀ ਇੱਕ ਵਾਰੀ ਜਿਹੜੀ ਉਹਨਾਂ ਦੀ ਬਦਲੀ ਹੋਈ ਆ। ਤਾਂ ਇਸੇ ਤਰੀਕੇ ਨਾਲ ਜਿਹੜੇ ਵਿਜੇ ਸਿੰਘ ਪੀਪੀਐਸ ਏਆਈਜੀ ਸੀਆਈਡੀ ਪਟਿਆਲਾ ਸਨ, ਉਹਨਾਂ ਦੀ ਡੀਸੀਪੀ ਲਾਅ ਐਂਡ ਆਰਡਰ ਅੰਮ੍ਰਿਤਸਰ ਦੇ ਵਿੱਚ ਬਦਲੀ ਹੋਈ ਆ।
ਤਾਂ ਜਤਿੰਦਰ ਸਿੰਘ ਦੀ ਜਿਹੜੀ ਬਦਲੀ ਤੁਹਾਨੂੰ ਦੱਸ ਰਹੇ ਹਾਂ, ਉਹ ਬਠਿੰਡੇ ਤੋਂ ਬਾਅਦ ਉਹਨਾਂ ਦੀ ਜਿਹੜੀ ਏਆਈਜੀ ਕ੍ਰਾਈਮ ਪੰਜਾਬ ਚੰਡੀਗੜ੍ਹ ਦੇ ਵਿੱਚ ਜਿਹੜੀ ਇੱਕ ਖਾਲੀ ਜਗ੍ਹਾ, ਖਾਲੀ ਪੋਸਟ ਪਈ ਹੋਈ ਸੀ, ਵੇਕੈਂਟ ਪੋਸਟ ਸੀ, ਉਸ ਦੇ ਵਿੱਚ ਉਹਨਾਂ ਦੀ ਬਦਲੀ ਹੋਈ ਆ। ਤਾਂ ਇਸੇ ਤਰੀਕੇ ਨਾਲ ਹਰਵਿੰਦਰ ਸਿੰਘ ਵਿਰਕ, ਜਿਹੜੇ ਕਿ ਡੀਸੀਪੀ ਇਨਵੈਸਟੀਗੇਸ਼ਨ ਜਲੰਧਰ ਦੇ ਵਿੱਚ ਆਪਣੀ ਡਿਊਟੀ ਨਿਭਾ ਰਹੇ ਸਨ, ਉਸੇ ਤਰੀਕੇ ਨਾਲ ਜ਼ੋਨਲ ਏਆਈਜੀ ਸੀਆਈਡੀ ਪਟਿਆਲੇ ਦੇ ਵਿੱਚ ਉਹਨਾਂ ਦੀ ਬਦਲੀ ਹੋਈ ਆ। ਤਾਂ ਇਸੇ ਤਰੀਕੇ ਨਾਲ ਗੁਰਪ੍ਰੀਤ ਸਿੰਘ ਪੀਪੀਐਸ, ਜਿਹੜੇ ਕਿ ਸੰਗਰੂਰ ਦੇ ਵਿੱਚ ਪਹਿਲਾਂ ਉਹਨਾਂ ਦੀ ਜਿਹੜੀ ਪੋਸਟਿੰਗ ਸੀ, ਤਾਂ ਬਤੌਰ ਉਹਨਾਂ ਦੀ ਬਦਲੀ ਜਿਹੜੀ ਹੈ ਏਆਈਜੀ ਪੰਜਾਬ ਚੰਡੀਗੜ੍ਹ ਦੇ ਹੋਈ ਹੈ। ਤਾਂ ਅਵਨੀਤ ਕੌਰ ਸਿੱਧੂ ਜਿਹੜੇ ਨੇ, ਉਹ ਜਲੰਧਰ ਦੇ ਵਿੱਚ ਤਾਇਨਾਤ ਸਨ ਅਤੇ ਹੁਣ ਉਹਨਾਂ ਦੀ ਬਦਲੀ ਜਿਹੜੀ ਆ ਜ਼ੋਨਲ ਏਆਈਜੀ ਸੀਆਈਡੀ ਬਠਿੰਡਾ ਦੇ ਵਿੱਚ ਹੋਈ ਆ। ਭੁਪਿੰਦਰ ਸਿੰਘ ਜਿਹੜੇ ਨੇ ਪਹਿਲਾਂ ਪਟਿਆਲੇ ਦੇ ਵਿੱਚ ਤਾਇਨਾਤ ਸਨ, ਤਾਂ ਉਹਨਾਂ ਦੀ ਬਦਲੀ ਜਿਹੜੀ ਆ ਜ਼ੋਨਲ ਸੀਆਈਡੀ ਲੁਧਿਆਣਾ ਅਗੇਂਸਟ, ਤੁਹਾਨੂੰ ਦੱਸ ਦਈਏ ਵੀ ਲੁਧਿਆਣੇ ਦੇ ਵਿੱਚ ਬਦਲੀ ਹੋਈ ਹੈ ਵੀ ਇੱਕ ਖਾਲੀ ਪੋਸਟ ਸੀ, ਉਸ ਦੇ ਵਿੱਚ ਬਦਲੀ ਹੋਈ ਹੈ। ਤਾਂ ਇਸੇ ਤਰੀਕੇ ਨਾਲ ਪਰਮਵੀਰ ਸਿੰਘ ਜਿਹੜੇ ਨੇ ਏਡੀਸੀ ਜਿਹੜੇ ਆ ਉਹ ਸਨ, ਤਾਂ ਉਹਨਾਂ ਦੀ ਜਿਹੜੀ ਬਦਲੀ ਉਹ ਚੰਡੀਗੜ੍ਹ ਦੇ ਵਿੱਚ ਹੋਈ ਆ। ਤਾਂ ਇਸੇ ਤਰੀਕੇ ਨਾਲ ਰਮਿੰਦਰ ਸਿੰਘ, ਜਿਹੜੇ ਕਿ ਐਸਪੀ ਹੈੱਡਕੁਆਟਰ ਫਤਿਹਗੜ੍ਹ ਸਾਹਿਬ ਸਨ, ਤਾਂ ਉਹਨਾਂ ਦੀ ਬਦਲੀ ਜਿਹੜੀ ਆ ਉਹ ਹੋ ਚੁੱਕੀ ਹੋਈ ਆ, ਪਟਿਆਲੇ ਦੇ ਵਿੱਚ ਉਹਨਾਂ ਦੀ ਬਦਲੀ ਹੋਈ ਆ। ਤੇ ਇਸੇ ਤਰੀਕੇ ਨਾਲ ਪ੍ਰਗਿਆ ਜੈਨ, ਜਿਹੜੇ ਕਿ ਐਸਪੀ ਇਨਵੈਸਟੀਗੇਸ਼ਨ ਖੰਨਾ ਸਨ, ਉਹਨਾਂ ਦੀ ਬਦਲੀ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ ਹੋਈ ਹੈ, ਏਡੀਸੀਪੀ 3 ਦੇ ਰੈਂਕ ਤੇ ਉਹਨਾਂ ਦੀ ਬਦਲੀ ਹੋਈ ਹੈ। ਇਸੇ ਤਰੀਕੇ ਨਾਲ ਤੁਸ਼ਾਰ ਗੁਪਤਾ, ਜਿਹੜੇ ਏਡੀਸੀਪੀ 4 ਲੁਧਿਆਣੇ ਦੇ ਵਿੱਚ ਸਨ, ਤਾਂ ਉਹਨਾਂ ਦੀ ਬਦਲੀ ਜਿਹੜੀ ਆ ਉਹ ਮੋਹਾਲੀ ਦੇ ਵਿੱਚ ਐਸਪੀ ਹੈੱਡਕੁਆਟਰਸ ਦੇ ਵਿੱਚ ਹੋਈ ਆ। ਤੇ ਇਸੇ ਤਰੀਕੇ ਨਾਲ ਅਭਿਮਨਿਊ ਰਾਣਾ ਜਿਹੜੇ ਨੇ ਏਡੀਸੀਪੀ 3 ਅੰਮ੍ਰਿਤਸਰ ਤੋਂ ਉਹਨਾਂ ਦੀ ਏਡੀਸੀਪੀ 4 ਲੁਧਿਆਣਾ ਦੇ ਵਿੱਚ ਬਦਲੀ ਹੋਈ ਆ। ਤਾਂ ਇਸੇ ਤਰੀਕੇ ਨਾਲ ਮਨਿੰਦਰ ਸਿੰਘ, ਜਿਹੜੇ ਕਿ ਐਸਪੀ ਹੈੱਡਕੁਆਟਰ ਤਰਨਤਾਰਨ ਦੇ ਵਿੱਚ ਸਨ, ਤਾਂ ਉਹਨਾਂ ਦੀ ਜਿਹੜੀ ਬਦਲੀ ਜਿਹੜੀ ਹੋਈ ਆ ਉਹ ਏਡੀਸੀ ਜਿਹੜੇ ਗਵਰਨਰ ਪੰਜਾਬ ਦੇ ਵਿੱਚ ਹੋਈ ਆ। ਤਾਂ ਇਸੇ ਤਰੀਕੇ ਨਾਲ ਜੋਤੀ ਯਾਦਵ ਜਿਹੜੇ ਤਾਂ ਦੱਸ ਦਈਏ ਵੀ ਐਸਪੀ ਹੈੱਡਕੁਆਟਰ ਮੋਹਾਲੀ ਦੇ ਵਿੱਚ ਸਨ, ਉਹਨਾਂ ਦੀ ਜਿਹੜੀ ਬਦਲੀ ਉਹਨਾਂ ਦੀ ਹੋ ਚੁੱਕੀ ਹੋਈ ਆ ਅਤੇ ਉਹਨਾਂ ਦੀ ਜਿਹੜੀ ਐਸਪੀ ਇਨਵੈਸਟੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਬਦਲੀ ਹੋਈ ਆ। ਜ਼ਰੂਰ ਪਲੇਸ ਜਿਹੜੀ ਆ ਉਹੀ ਆ, ਪਲੇਸ ਪਹਿਲਾਂ ਵੀ ਮੋਹਾਲੀ ਸੀ ਤੇ ਹੁਣ ਵੀ ਜਿਹੜੀ ਆ ਜੋਤੀ ਯਾਦਵ ਦੀ ਉਹ ਮੋਹਾਲੀ ਰਹੇਗੀ। ਇਸੇ ਤਰੀਕੇ ਨਾਲ ਮਹਿਤਾਬ ਸਿੰਘ ਏਡੀਸੀਪੀ 1 ਅੰਮ੍ਰਿਤਸਰ ਦੀ ਜਿਹੜੀ ਬਦਲੀ ਹੋਈ ਆ ਉਹ ਏਡੀਸੀਪੀ 1 ਲੁਧਿਆਣੇ ਦੇ ਵਿੱਚ ਹੋਈ ਆ ਅਤੇ ਇਹ ਬਦਲੀ ਜਿਹੜੀ ਆ ਰੁਪਿੰਦਰ ਕੌਰ ਸਰਾਂ ਦੀ ਜਗ੍ਹਾ ਜਿਹੜੀ ਹੈ ਬਦਲੀ ਮਹਿਤਾਬ ਸਿੰਘ ਦੀ ਹੋਈ ਆ। ਇਸੇ ਤਰੀਕੇ ਨਾਲ ਜਿਹੜੇ ਦਰਪਨ ਆਹਲੂਵਾਲੀਆ ਨੇ, ਉਹ ਜਿਹੜੇ ਨੇ ਉਹਨਾਂ ਦੀ ਮੋਹਾਲੀ ਦੇ ਵਿੱਚ ਪੋਸਟਿੰਗ ਸੀ ਅਤੇ ਹੁਣ ਉਹਨਾਂ ਦੀ ਪੋਸਟਿੰਗ ਜਿਹੜੀ ਆ ਉਹ ਪ੍ਰਮੋਸ਼ਨ ਤੇ ਚਲੇ ਗਏ ਆ, ਪ੍ਰਮੋਸ਼ਨ ਉਹਨਾਂ ਨੂੰ ਮਿਲ ਗਈ ਆ ਅਤੇ ਏਡੀਸੀਪੀ 1 ਅੰਮ੍ਰਿਤਸਰ ਉਹਨਾਂ ਦੀ ਜਿਹੜੀ ਬਦਲੀ ਹੋਈ ਆ। ਤਾਂ ਇਸੇ ਤਰੀਕੇ ਨਾਲ ਜਸਰੂਪ ਕੌਰ ਬਾਠ, ਜਿਨ੍ਹਾਂ ਦੀ ਪਹਿਲਾਂ ਪੋਸਟਿੰਗ ਜਿਹੜੀ ਆ ਉਹ ਲੁਧਿਆਣੇ ਦੇ ਵਿੱਚ ਸੀਗੀ ਅਤੇ ਹੁਣ ਉਹਨਾਂ ਦੀ ਪੋਸਟਿੰਗ ਜਿਹੜੀ ਆ ਉਹ ਐਸਪੀ ਇਨਵੈਸਟੀਗੇਸ਼ਨ ਜਲੰਧਰ ਦੇ ਵਿੱਚ ਹੋਈ ਆ। ਤਾਂ ਇਸੇ ਤਰੀਕੇ ਨਾਲ ਅਦਿੱਤਿਆ ਵਾਰੀਅਰ ਜਿਹੜੇ ਨੇ, ਉਹ ਗੁਰਦਾਸਪੁਰ ਦੇ ਵਿੱਚ ਪਹਿਲਾਂ ਤੈਨਾਤ ਸਨ ਅਤੇ ਹੁਣ ਉਹਨਾਂ ਦੀ ਬਦਲੀ ਜਿਹੜੀ ਹੈ ਏਡੀਸੀਪੀ ਇਨਵੈਸਟੀਗੇਸ਼ਨ ਜਲੰਧਰ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਉਹ ਪੋਸਟਿੰਗ ਹੋਈ ਹੈ। ਤਾਂ ਇਸੇ ਤਰੀਕੇ ਨਾਲ ਅਮਨਦੀਪ ਸਿੰਘ ਬਰਾੜ ਜਿਹੜੇ ਨੇ, ਉਹ ਪਹਿਲਾਂ ਆਪ ਸਭ ਨੂੰ ਦੱਸ ਦਈਏ ਵੀ ਮੋਹਾਲੀ ਦੇ ਵਿੱਚ ਉਹਨਾਂ ਦੀ ਜਿਹੜੀ ਪੋਸਟਿੰਗ ਸੀ, ਤਾਂ ਹੁਣ ਬਦਲੀ ਜਿਹੜੀ ਹੋਈ ਆ ਬਤੌਰ ਏਡੀਸੀਪੀ ਇਨਵੈਸਟੀਗੇਸ਼ਨ ਲੁਧਿਆਣਾ ਦੇ ਵਿੱਚ ਹੋਈ ਆ। ਤਾਂ ਇਸੇ ਤਰੀਕੇ ਨਾਲ ਯੋਗੇਸ਼ ਕੁਮਾਰ ਜਿਹੜੇ ਨੇ, ਉਹਨਾਂ ਦੀ ਵੀ ਬਦਲੀ ਜਿਹੜੀ ਆ ਸੰਗਰੂਰ ਤੋਂ ਹੁਣ ਪਟਿਆਲੇ ਦੇ ਵਿੱਚ ਐਸਪੀ ਇਨਵੈਸਟੀਗੇਸ਼ਨ ਦੇ ਤੌਰ ਤੇ ਹੋਈ ਆ। ਅਸੀਂ ਇਸੇ ਤਰੀਕੇ ਨਾਲ ਹਰਬੀਰ ਸਿੰਘ ਦੀ ਗੱਲ ਕਰੀਏ, ਉਹ ਐਸਪੀ ਇਨਵੈਸਟੀਗੇਸ਼ਨ ਪਟਿਆਲਾ ਸਨ ਅਤੇ ਹੁਣ ਐਸਪੀ ਸਿਟੀ ਮੋਹਾਲੀ ਦੇ ਵਿੱਚ ਉਹਨਾਂ ਦੀ ਪੋਸਟਿੰਗ ਹੋ ਚੁੱਕੀ ਹੈ। ਇਸੇ ਤਰੀਕੇ ਨਾਲ ਆਕਾਸ਼ਦੀਪ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਦੀ ਵੀ ਜਿਹੜੀ ਬਦਲੀ ਆ ਉਹ ਮੋਹਾਲੀ ਤੋਂ ਰੋਪੜ ਦੇ ਵਿੱਚ ਹੋਈ ਹੈ। ਤਾਂ ਵੱਡੀਆਂ ਬਦਲੀਆਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਇੱਕ ਵਾਰੀ ਫੇਰ ਤੋਂ ਹੋਈਆਂ। 91 ਆਈਪੀਐਸ ਅਤੇ ਪੀਪੀਐਸ ਲੈਵਲ ਦੇ ਅਧਿਕਾਰੀਆਂ ਦੀ ਇਹ ਬਦਲੀਆਂ ਹੋਈਆਂ ਨੇ ਅਤੇ ਵੱਡੇ ਅਧਿਕਾਰੀਆਂ ਦੀ, ਜਿਹੜੇ ਅਕਸਰ ਤੁਸੀਂ ਫਰੰਟ ਲਾਈਨ ਤੇ ਦੇਖੇ ਹੋਣਗੇ, ਉਹਨਾਂ ਦੀ ਬਦਲੀਆਂ ਹੋਈਆਂ। ਤਾਂ ਇਸੇ ਤਰੀਕੇ ਨਾਲ ਅਮਨਦੀਪ ਕੌਰ, ਜਿਹੜੇ ਕਿ ਏਡੀਸੀਪੀ ਟ੍ਰੈਫਿਕ ਅੰਮ੍ਰਿਤਸਰ ਦੇ ਵਿੱਚ ਸਨ, ਉਹਨਾਂ ਦੀ ਡਿਊਟੀ ਹੁਣ ਏਡੀਸੀਪੀ ਹੈੱਡਕੁਆਟਰ ਲੁਧਿਆਣੇ ਦੇ ਵਿੱਚ ਲੱਗ ਚੁੱਕੀ ਹੋਈ ਆ, ਯਾਨੀ ਕਿ ਰੁਪਿੰਦਰ ਕੌਰ ਭੱਟੀ ਦੀ ਥਾਂ ਤੇ ਉਹਨਾਂ ਦੀ ਜਿਹੜੀ ਆ ਉਹ ਬਦਲੀ ਹੋਈ ਆ। ਤਾਂ ਇਸੇ ਤਰੀਕੇ ਨਾਲ ਰੁਪਿੰਦਰ ਕੌਰ ਭੱਟੀ, ਜਿਹੜੇ ਕਿ ਲੁਧਿਆਣਾ ਹੈੱਡਕੁਆਟਰ, ਏਡੀਸੀਪੀ ਹੈੱਡਕੁਆਟਰ ਲੁਧਿਆਣਾ ਦੇ ਵਿੱਚ ਸਨ, ਉਹਨਾਂ ਦੀ ਜਿਹੜੀ ਬਦਲੀ ਆ ਉਹ ਐਸਪੀ ਫਗਵਾੜਾ ਦੇ ਤੌਰ ਤੇ ਹੋਈ ਆ। ਤਾਂ ਇਸੇ ਤਰੀਕੇ ਨਾਲ ਗੁਰਪ੍ਰੀਤ ਸਿੰਘ ਜਿਹੜੇ ਸਨ, ਫਗਵਾੜੇ ਦੇ ਵਿੱਚ ਐਸਪੀ ਸਨ, ਉਹਨਾਂ ਦੀ ਜਿਹੜੀ ਬਦਲੀ ਹੋਈ ਆ ਐਸਪੀ ਉਹਨਾਂ ਦੀ ਜਿਹੜੀ ਆ, ਤੁਹਾਨੂੰ ਦੱਸ ਦਈਏ ਵੀ ਪੀਬੀਆਈ ਟ੍ਰੈਫਿਕ ਪਟਿਆਲਾ ਦੇ ਵਿੱਚ ਬਦਲੀ ਹੋਈ ਆ। ਤਾਂ ਇਸੇ ਤਰੀਕੇ ਨਾਲ ਜਸਬੀਰ ਸਿੰਘ ਜਿਹੜੇ ਆ, ਉਹਨਾਂ ਦੀ ਵੀ ਬਦਲੀ ਜਿਹੜੀ ਆ ਉਹ ਹੋ ਚੁੱਕੀ ਹੋਈ ਆ, ਪਟਿਆਲੇ ਤੋਂ ਉਹਨਾਂ ਦਾ ਜਿਹੜਾ ਡਿਪਾਰਟਮੈਂਟ ਹੈ ਉਹ ਬਦਲਿਆ ਗਿਆ। ਤਾਂ ਇਸੇ ਤਰੀਕੇ ਨਾਲ ਗੁਰਸ਼ਰਨਜੀਤ ਸਿੰਘ, ਜਿਹੜੇ ਕਿ ਐਸਪੀ ਮੋਗਾ ਦੇ ਵਿੱਚ ਸਨ ਅਤੇ ਹੁਣ ਉਹਨਾਂ ਦੀ ਡਿਊਟੀ ਜਿਹੜੀ ਆ ਐਸਪੀ ਹੈੱਡਕੁਆਟਰ ਮੋਗਾ ਦੇ ਵਿੱਚ ਲੱਗ ਚੁੱਕੀ ਹੋਈ ਆ। ਤਾਂ ਇਸੇ ਤਰੀਕੇ ਨਾਲ ਦੇਵ ਸਿੰਘ ਦੀ ਵੀ ਜਿਹੜੀ ਉਹ ਬਦਲੀ ਹੋਈ ਆ, ਉਹਨਾਂ ਦੀ ਜਿਹੜੀ ਬਦਲੀ ਉਹ ਤੁਹਾਨੂੰ ਦੱਸ ਦਈਏ ਵੀ ਉਹ ਲੁਧਿਆਣੇ ਦੇ ਵਿੱਚ ਹੋਈ ਆ, ਏਸੀਪੀ ਇੰਡਸਟਰੀਅਲ ਸਿਕਿਉਰਿਟੀ ਲੁਧਿਆਣੇ ਦੇ ਵਿੱਚ ਉਹਨਾਂ ਦੀ ਬਦਲੀ ਹੋਈ ਆ। ਤਾਂ ਇਸੇ ਤਰੀਕੇ ਨਾਲ ਹਰਕਮਲ ਕੌਰ, ਜਿਹੜੇ ਕਿ ਏਡੀਸੀਪੀ ਇੰਡਸਟਰੀਅਲ ਸਿਕਿਉਰਿਟੀ ਦੇ ਵਿੱਚ ਸਨ, ਉਹਨਾਂ ਦੀ ਏਡੀਸੀਪੀ, ਮਾਫ ਕਰਨਾ ਜੀ, ਹਰਕਮਲ ਕੌਰ, ਜਿਹੜੇ ਏਡੀਸੀਪੀ ਇੰਡਸਟਰੀਅਲ ਸਿਕਿਉਰਿਟੀ ਲੁਧਿਆਣਾ ਦੇ ਵਿੱਚ ਸਨ, ਉਹਨਾਂ ਦੀ ਬਦਲੀ ਜਿਹੜੀ ਹੈ ਏਡੀਸੀਪੀ ਹੈੱਡਕੁਆਰਟਰਸ ਅੰਮ੍ਰਿਤਸਰ ਦੇ ਵਿੱਚ ਹੋਈ ਆ। ਤਾਂ ਇਸੇ ਤਰੀਕੇ ਨਾਲ ਪਰਵਿੰਦਰ ਕੌਰ ਵੀ ਜਿਹੜੇ ਨੇ, ਉਹ ਵੀ ਏਡੀਸੀਪੀ ਹੈੱਡਕੁਆਰਟਰ ਸਨ, ਉਹਨਾਂ ਦੀ ਜਿਹੜੀ ਬਦਲੀ ਆ ਉਹ ਤਰਨਤਾਰਨ ਦੇ ਵਿੱਚ ਹੋਈ ਆ। ਕੁਲਵੰਤ ਰਾਏ ਜਿਹੜੀ ਆ, ਪਹਿਲਾਂ ਉਹਨਾਂ ਦੀ ਜਿਹੜੀ ਹੈੱਡਕੁਆਰਟਰਸ ਦੇ ਵਿੱਚ ਡਿਊਟੀ ਸੀ, ਹੁਣ ਐਸਪੀ ਸਪੈਸ਼ਲ ਬ੍ਰਾਂਚ। ਜ਼ਰੂਰ ਸਿਟੀ ਸੇਮ ਰਹੇਗੀ, ਮੁਕਤਸਰ ਸਾਹਿਬ ਵੀ ਪਹਿਲਾਂ ਤੈਨਾਤ ਸਨ, ਪਰ ਜਿਹੜਾ ਡਿਪਾਰਟਮੈਂਟ ਉਸ ਨੂੰ ਬਦਲਿਆ ਗਿਆ। ਇਸੇ ਤਰੀਕੇ ਨਾਲ ਵਿਸ਼ਾਲਜੀਤ ਸਿੰਘ, ਜਿਹੜੇ ਕਿ ਐਸਟੀਐਫ ਬਾਰਡਰ ਰੇਂਜ ਅੰਮ੍ਰਿਤਸਰ ਦੇ ਵਿੱਚ ਏਆਈਜੀ ਦੇ ਤੌਰ ਤੇ ਤੈਨਾਤ ਸਨ, ਉਹਨਾਂ ਨੂੰ ਹੁਣ ਐਸਟੀਐਫ ਦੇ ਵਿੱਚ ਐਸਪੀ ਅੰਮ੍ਰਿਤਸਰ ਰੇਂਜ ਦੇ ਵਿੱਚ ਤੈਨਾਤ ਕਰ ਦਿੱਤਾ ਗਿਆ। ਇਸੇ ਤਰੀਕੇ ਨਾਲ ਵੈਭਵ ਸਹਿਗਲ ਜਿਹੜੇ ਨੇ ਏਡੀਸੀਪੀ ਪੀਬੀਆਈ ਲੁਧਿਆਣਾ ਦੇ ਵਿੱਚ ਸਨ ਅਤੇ ਹੁਣ ਉਹਨਾਂ ਦੀ ਬਦਲੀ ਜਿਹੜੀ ਆ ਉਹ ਕਰ ਦਿੱਤੀ ਗਈ ਆ ਮਲੇਰਕੋਟਲੇ ਦੇ ਵਿੱਚ। ਤਾਂ ਇਸੇ ਤਰੀਕੇ ਨਾਲ ਜਗਦੀਸ਼ ਕੁਮਾਰ ਦੀ ਵੀ ਜਿਹੜੀ ਆ ਉਹ ਬਦਲੀ ਹੋਈ ਆ, ਉਹ ਮਲੇਰਕੋਟਲੇ ਤੋਂ ਉਹਨਾਂ ਦੀ ਹੁਣ ਐਸਪੀ ਹੈੱਡਕੁਆਟਰ ਬਰਨਾਲੇ ਦੇ ਵਿੱਚ ਉਹਨਾਂ ਦੀ ਬਦਲੀ ਹੋਈ ਆ। ਮੇਜਰ ਸਿੰਘ ਜਿਹੜੇ ਨੇ ਐਸਪੀ ਹੈੱਡਕੁਆਟਰ ਬਰਨਾਲਾ ਦੇ ਵਿੱਚ ਜਿਹੜੇ ਸਨ ਪਹਿਲਾਂ, ਉਹਨਾਂ ਦੀ ਬਦਲੀ ਜਿਹੜੀ ਹੈ ਏਡੀਸੀਪੀ ਇੰਡਸਟਰੀਅਲ ਸਿਕਿਉਰਿਟੀ ਜਲੰਧਰ ਦੇ ਵਿੱਚ ਹੋਈ ਆ। ਤਾਂ ਹਰਵਿੰਦਰ ਸਿੰਘ ਵੀ ਜਿਹੜੇ ਏਡੀਸੀਪੀ ਇੰਡਸਟਰੀਅਲ ਜਿਹੜੇ ਜਲੰਧਰ ਦੇ ਵਿੱਚ ਪਹਿਲਾਂ ਤੈਨਾਤ ਸਨ, ਉਹਨਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਐਸਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀ ਬਦਲੀ ਹੋਈ ਆ। ਤਾਂ ਇਸੇ ਤਰੀਕੇ ਨਾਲ ਜੁਗਰਾਜ ਸਿੰਘ ਵੀ ਜਿਹੜੇ ਇਨਵੈਸਟੀਗੇਸ਼ਨ ਅੰਮ੍ਰਿਤਸਰ ਰੂਰਲ ਦੇ ਵਿੱਚ ਐਸਪੀ ਸਨ, ਉਹਨਾਂ ਦੀ ਜਿਹੜੀ ਫਿਰੋਜ਼ਪੁਰ ਦੇ ਵਿੱਚ ਉਹਨਾਂ ਨੂੰ ਤੈਨਾਤ ਹੁਣ ਕਰ ਦਿੱਤਾ ਗਿਆ ਅਤੇ ਐਸਪੀ ਹੈੱਡਕੁਆਟਰਸ ਦੇ ਤੌਰ ਤੇ ਉਹਨਾਂ ਨੂੰ ਤੈਨਾਤ ਕੀਤਾ ਗਿਆ। ਇਸੇ ਤਰੀਕੇ ਨਾਲ ਸੋਹਨ ਲਾਲ, ਜਿਹੜੇ ਪਹਿਲਾਂ ਐਸਪੀ ਹੈੱਡਕੁਆਟਰ ਫਿਰੋਜ਼ਪੁਰ ਦੇ ਵਿੱਚ ਸਨ, ਉਹਨਾਂ ਦਾ ਡਿਪਾਰਟਮੈਂਟ ਸੇਮ ਰਹੇਗਾ, ਪਰ ਸ਼ਹਿਰ ਬਦਲ ਦਿੱਤਾ ਗਿਆ, ਮੋਹਾਲੀ ਦੇ ਵਿੱਚ ਉਹਨਾਂ ਦੀ ਬਦਲੀ ਹੋਈ ਆ। ਤਾਂ ਇਸੇ ਤਰੀਕੇ ਨਾਲ ਤੁਹਾਨੂੰ ਜ਼ਰੂਰ ਇਸ ਦੇ ਵਿੱਚ ਆਪਣੇ ਸ਼ਹਿਰਾਂ ਦੇ ਵੱਡੇ ਵੱਡੇ ਅਧਿਕਾਰੀਆਂ ਦੇ ਨਾਮ ਜਿਹੜੇ ਆ ਜ਼ਰੂਰ ਨਜ਼ਰ ਆ ਰਹੇ ਹੋਣਗੇ। ਸਕਰੀਨ ਦੇ ਉੱਪਰ ਵੀ ਤੁਹਾਡੇ ਇਸ ਸਮੇਂ ਤਸਵੀਰਾਂ ਜਿਹੜੀਆਂ ਨੇ ਚੱਲ ਰਹੀਆਂ। ਤਾਂ ਇਸੇ ਤਰੀਕੇ ਨਾਲ ਰੁਪਿੰਦਰ ਕੌਰ ਸਰਾਂ ਦੀ ਜਿਹੜੀ ਬਦਲੀ ਹੈ ਏਡੀਸੀਪੀ 1 ਲੁਧਿਆਣਾ ਤੋਂ ਜਿਹੜੀ ਉਹਨਾਂ ਦੀ ਬਦਲੀ ਜਿਹੜੀ ਹੋਈ ਆ ਉਹ ਐਸਪੀ ਇਨਵੈਸਟੀਗੇਸ਼ਨ ਰੋਪੜ ਦੇ ਵਿੱਚ ਹੋਈ ਆ। ਤਾਂ ਇਸੇ ਤਰੀਕੇ ਨਾਲ ਨਵਨੀਤ ਸਿੰਘ ਜਿਹੜੇ ਨੇ, ਉਹਨਾਂ ਦੀ ਵੀ ਬਦਲੀ ਜਿਹੜੀ ਆ ਉਹ ਸਾਈਬਰ ਕ੍ਰਾਈਮ ਪੰਜਾਬ ਦੇ ਵਿੱਚ ਮੋਹਾਲੀ ਦੇ ਵਿੱਚ ਉਹਨਾਂ ਦੀ ਬਦਲੀ ਹੋਈ ਆ। ਤਾਂ ਇਨਵੈਸਟੀਗੇਸ਼ਨ ਤੋਂ ਉਹਨਾਂ ਦਾ ਜਿਹੜਾ ਡਿਪਾਰਟਮੈਂਟ ਹੈ ਉਹ ਸਾਈਬਰ ਕ੍ਰਾਈਮ ਹੋ ਚੁੱਕਾ ਹੋਇਆ। ਤਾਂ ਇਸੇ ਤਰੀਕੇ ਨਾਲ ਦੇਖ ਸਕਦੇ ਹੋ ਵੀ ਡਿਪਾਰਟਮੈਂਟ ਤੱਕ ਕਈਆਂ ਦੇ ਜਿਹੜੇ ਨੇ ਉਹ ਚੇਂਜ ਕੀਤੇ ਗਏ ਆ। ਜਸਵੰਤ ਕੌਰ, ਜਿਹੜੇ ਕਿ ਐਸਪੀ ਹੈੱਡਕੁਆਟਰਸ ਅੰਮ੍ਰਿਤਸਰ ਦੇ ਵਿੱਚ ਤੈਨਾਤ ਸਨ, ਉਹਨਾਂ ਦੀ ਜਿਹੜੀ ਬਦਲੀ ਆ ਉਹ ਬਟਾਲਾ ਦੇ ਵਿੱਚ ਹੋਈ ਆ ਐਸਪੀ ਹੈੱਡਕੁਆਟਰ। ਤੇ ਇਸੇ ਤਰੀਕੇ ਨਾਲ ਜਗਵਿੰਦਰ ਸਿੰਘ ਜਿਹੜੇ ਨੇ, ਉਹਨਾਂ ਦੀ ਵੀ ਜਿਹੜੀ ਬਦਲੀ ਉਹ ਪਠਾਨਕੋਟ ਦੇ ਵਿੱਚ ਹੋਈ ਆ। ਤਾਂ ਗੁਰਪ੍ਰਤਾਪ ਸਿੰਘ ਸਹੋਤਾ, ਜਿਨ੍ਹਾਂ ਦੀ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਉਹ ਡਿਊਟੀ ਨਿਭਾ ਰਹੇ ਸਨ ਅਤੇ ਹੁਣ ਉਹਨਾਂ ਦੀ ਬਦਲੀ ਜਿਹੜੀ ਆ ਗੁਰਦਾਸਪੁਰ ਦੇ ਵਿੱਚ ਕਰ ਦਿੱਤੀ ਗਈ ਆ। ਤਾਂ ਦੇਖ ਸਕਦੇ ਹੋ ਤੁਹਾਡੀ ਸਕਰੀਨ ਤੇ ਇਸ ਸਮੇਂ ਤਸਵੀਰਾਂ ਵੀ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਵੀ ਵੱਡੀਆਂ ਬਦਲੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਹੋਈਆਂ। ਤਾਂ ਇਸੇ ਤਰੀਕੇ ਨਾਲ ਕਰਨਵੀਰ ਸਿੰਘ ਜਿਹੜੇ ਕਿ ਐਸਪੀ ਸਨ, ਉਹਨਾਂ ਦੀ ਜਿਹੜੀ ਆ ਬਦਲੀ ਜਿਹੜੀ ਆ ਉਹ ਫਾਜ਼ਿਲਕਾ ਦੇ ਵਿੱਚ ਕੀਤੀ ਗਈ ਹੈ। ਤਾਂ ਇਸੇ ਤਰੀਕੇ ਨਾਲ ਮਨਜੀਤ ਕੌਰ ਜਿਹੜੇ ਨੇ, ਜਿਹੜੇ ਹੁਸ਼ਿਆਰਪੁਰ ਦੇ ਵਿੱਚ ਤੈਨਾਤ ਸਨ, ਉਹਨਾਂ ਨੂੰ ਐਸਪੀ ਇੰਟੈਲੀਜੈਂਸ ਜਲੰਧਰ ਦੇ ਵਿੱਚ ਉਹਨਾਂ ਨੂੰ ਜਿਹੜਾ ਉਹ ਬਦਲੀ ਉਹਨਾਂ ਦੀ ਕੀਤੀ ਗਈ ਆ। ਤਾਂ ਇਸ ਸਮੇਂ 91 ਯਾਨੀ ਕਿ ਵੱਡੇ ਫੇਰ ਬਦਲ ਜਿਹੜੇ ਹੋਏ ਆ, ਉਹ ਇਸ ਸਮੇਂ ਤੁਹਾਡੀ ਸਕਰੀਨਸ ਤੇ ਤੁਹਾਨੂੰ ਜ਼ਰੂਰ ਇੱਕ ਵਾਰੀ ਨਜ਼ਰ ਵੀ ਆ ਰਹੇ ਹੋਣਗੇ। ਤਾਂ ਤੁਸੀਂ ਇਹਨਾਂ ਨੂੰ ਦੇਖ ਵੀ ਸਕਦੇ ਹੋ ਵੀ ਤੁਹਾਡੇ ਸ਼ਹਿਰ ਦੇ ਵਿੱਚ ਕਿਹੜੇ-ਕਿਹੜੇ ਅਧਿਕਾਰੀਆਂ ਦੀ ਜਿਹੜੀ ਬਦਲੀ ਹੋਈ ਆ, ਕਿਹੜੇ ਵੱਡੇ ਫੇਰ ਬਦਲ ਹੋਏ ਆ। ਤਾਂ ਇੱਕ ਵਾਰੀ ਫੇਰ ਤੋਂ ਪੰਜਾਬ ਦੇ ਵਿੱਚ ਵੱਡੇ ਫੇਰ ਬਦਲ ਹੋਏ ਆ, ਅਫਸਰਾਂ ਦੇ ਵੱਡੇ ਜਿਹੜੇ ਆ ਉਹ ਤਬਾਦਲੇ ਕੀਤੇ ਗਏ ਨੇ।